ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ।
ਪ੍ਰਵਿੰਦਰ ਸਿੰਘ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਚੋਰੀ ਦੀ ਗੱਲ?
ਚੋਰੀ ਦੀ ਜਿਵੇਂ ਅੱਜ ਕੱਲ ਪਤਾ ਹੀ ਹੈ ਕਿ 10 ਕਰੋੜ ਦਾ ਇਨਾਮ ਕੱਢਿਆ ਪੰਜਾਬ ਸਰਕਾਰ ਨੇ, ਉਹਦਾ ਲੋਕਾਂ 'ਚ ਕਰੇਜ਼ ਬਹੁਤ ਹੈ। ਦੁਕਾਨ ਤੇ ਕਾਫੀ ਰਸ਼ ਸੀਗਾ, ਉਸੇ ਦੌਰਾਨ ਹੀ ਇੱਕ ਚੋਰ ਆਇਆ, ਲੋਈ ਜੋ ਨੇ ਪਾਈ ਹੋਈ ਸੀ ਤੇ ਪਤਾ ਹੀ ਨਹੀਂ ਲੱਗਾ ਕਿ ਟਿਕਟ ਵੇਖਦੇ ਵੇਖਦੇ ਆਪਣੀ ਲੋਈ ਦੇ ਵਿੱਚ ਹੀ ਪਾ ਕੇ ਲੈ ਗਿਆ। ਹਾਂਜੀ ਜੀ, ਇਹ ਸੀਗੀ ਪੰਜਾਬ ਸਰਕਾਰ ਦੀ 200 ਰੁਪਏ ਵਾਲੀ ਟਿਕਟ ਤੇ 100 ਰੁਪਏ ਵਾਲੀ ਟਿਕਟ, ਟੋਟਲ ਕਾਫੀ ਟਿਕਟਸ ਲੈ ਗਏ, 20 25 ਕੁ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਪਤਾ ਲੱਗਾ ਕਿ ਕੌਣ ਬੰਦਾ ਸੀ?
ਹਾਂਜੀ, ਪਤਾ ਲੱਗ ਗਿਆ, ਟਰੇਸ ਕਰ ਲਿੱਤਾ ਗਿਆ। ਬੰਦਾ ਗੁਰੂ ਹਰਸਹਾਇ ਦਾ ਹੈਗਾ, ਕੋਈ ਲੱਖੋ ਕੇ ਕਰਕੇ ਪਿੰਡ ਹੈਗਾ ਜੀ, ਲੱਖੋ ਕੇ ਬਹਿਰਾਮ ਕਰਕੇ ਪਿੰਡ ਹੈਗਾ, ਉੱਥੋਂ ਦਾ ਬੰਦਾ ਹੈਗਾ ਜੀ। ਹਾਂਜੀ, ਬੰਦਾ ਘਰੋਂ ਫਰਾਰ ਹੈ। ਘਰ ਉਹਦੇ ਗਏ ਸੀ, ਘਰ ਦੇ ਮਿਲੇ ਨੇ, ਘਰਦਿਆਂ ਨੂੰ ਦੱਸ ਦਿੱਤਾ ਕਿ ਤੁਹਾਡੇ ਘਰ ਦਾ ਇੱਕ ਸ਼ਖਸ ਹੈ ਜਿਹਨੇ ਇਹ ਹਰਕਤ ਕੀਤੀ ਹੈ, ਦੁਕਾਨ ਤੋਂ ਦਿਨ ਦਿਹਾੜੇ ਟਿਕਟਾਂ ਚੱਕ ਕੇ ਲੈ ਗਿਆ। ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਹਾਂਜੀ,
ਕੋਈ ਪੁਲਿਸ ਕੰਪਲੇਂਟ ਕੀਤੀ ਇਸ ਬਾਰੇ?
ਸਭ ਕੁਝ ਕਰ ਦਿੱਤਾ ਗਿਆ ਜੀ, ਬੰਦਾ ਘਰੋਂ ਹੀ ਫਰਾਰ ਹੋ ਗਿਆ ਹੋਇਆ ਹੈ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਕਿ ਬੰਦਾ ਪੈਸੇ ਵਾਪਸ ਕਰਕੇ ਜਾਏ, ਕਿਉਂਕਿ 200 ਰੁਪਏ ਦੀ ਟਿਕਟ ਇੰਨੀ, ਸਾਰਾ ਦਿਨ ਅਸੀਂ ਇੰਨੀ ਮਿਹਨਤ ਕਰਦੇ ਹਾਂ, ਕੋਈ ਆ ਕੇ ਟਿਕਟਾਂ ਚੱਕ ਕੇ ਲੈ ਜਾਏ, ਬਹੁਤ ਹੀ ਬੇਸ਼ਰਮੀ ਵਾਲੀ ਗੱਲ ਹੈ ਬੰਦੇ ਵਾਸਤੇ ਵੀ ਕਿ ਸਾਰੇ ਅਸੀਂ ਤੇ ਇੱਥੇ ਮਿਹਨਤ ਕਰ ਰਹੇ ਜੀ ਠੰਡ ਦੇ ਵਿੱਚ, ਤੂੰ ਆ ਕੇ ਟਿਕਟਾਂ ਚੱਕ ਕੇ ਲੈ ਗਿਆ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਜੀ ਹੋ ਗਿਆ?
20-25 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਜਿਹੜੀਆਂ ਟਿਕਟਾਂ ਉਹ ਚੱਕ ਕੇ ਲੈ ਕੇ ਗਿਆ, ਉਹ ਨੰਬਰ ਨਿਕਲ ਵੀ ਸਕਦੇ ਆ?
ਨੰਬਰ ਹਾਂਜੀ, ਉਹ ਹੁਣ ਡਰਾਅ ਕਰਕੇ ਰਸ਼ ਬਹੁਤ ਹੈ, ਸਾਡੇ ਕੋਲ ਟਾਈਮ ਨਹੀਂ ਹੈਗਾ। ਨੰਬਰ ਅਸੀਂ ਵੈਸੇ ਨੋਟ ਕਰਦੇ ਹਾਂ ਤੇ ਸਾਨੂੰ ਪਤਾ ਬਿੱਲ ਕਿਹੜਾ ਕੱਟਿਆ ਗਿਆ ਹੈ। ਨੰਬਰ ਸਾਨੂੰ ਪਤਾ ਲੱਗ ਜਾਣਗੇ ਜੀ, ਬਟ ਟਾਈਮ ਲੱਗੇਗਾ ਨੰਬਰ ਕੱਢਣ ਦੇ ਨਾ। ਹਾਂਜੀ, ਹਜੇ ਬਰਾਮਦ ਨਹੀਂ ਹੋਈਆਂ ਟਿਕਟਾਂ। ਹਾਂਜੀ।